ਹਾਂਜੀ, ਕਰੋ ਦਰਸ਼ਨ ਗੁਰਦੁਆਰਾ ਨਾਨਕਸਰ ਦੇ, ਨੇੜੇ ਕੌਂਕੇ ਕਲਾਂ, ਨੇੜੇ ਜਗਰਾਉਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਸਥਾਨ ਤੇ ਈਸ਼ਰ ਸਿੰਘ ਜੀ। ਬਹੁਤ ਸ਼ਕਤੀਸ਼ਾਲੀ ਜਗ੍ਹਾ, ਇੱਥੇ ਬਹੁਤ ਤਪ ਕੀਤਾ ਬਾਬਾ ਜੀ ਨੇ। ਕਰੋ ਦਰਸ਼ਨ। ਨੂੰ ਅੰਦਰ ਲੈ ਕੇ ਜਾਂਦੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਵੀਡੀਓ ਨਾਲ ਬਣੇ ਰਹੋ। ਸਾਰਿਆਂ ਨੂੰ ਪਤਾ ਹੀ ਆ ਬਾਕੀ ਨਾਨਕਸਰ ਬਾਰੇ, ਕਿਹਨੂੰ ਨਹੀਂ ਪਤਾ ਹੈਗਾ। ਬਹੁਤ ਸ਼ਕਤੀ ਵਾਲੀ ਜਗ੍ਹਾ ਵਾ। ਬਾਬਾ ਨੰਦ ਸਿੰਘ ਜੀ ਨੇ ਇੱਥੇ ਬਹੁਤ ਜ਼ਿਆਦਾ ਤਪ ਕੀਤਾ ਵਾ। ਬਹੁਤ ਦੂਰੋਂ ਦੂਰੋਂ ਆਉਂਦੀ ਆ ਦੁਨੀਆ ਇੱਥੇ ਮੱਥੇ ਟੇਕਣ। ਉਹ ਸਰੋਵਰ ਸਾਹਿਬ ਦੇ ਦਰਸ਼ਨ ਕਰੋ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਜਿੱਥੇ ਬਾਬਾ ਜੀ ਨੇ ਤਪ ਕੀਤਾ, ਤੁਹਾਨੂੰ ਉਹ ਜਗ੍ਹਾ ਵੀ ਦਿਖਾਉਂਦੇ ਆ ਤੇ ਦਰਬਾਰ ਸਾਹਿਬ 'ਚ ਵੀ ਲੈ ਕੇ ਜਾਂਦੇ ਤੁਹਾਨੂੰ, ਗੁਰੂ ਗ੍ਰੰਥ ਸਾਹਿਬ ਦੇ ਵੀ ਕਰਾਉਣੇ ਆ ਦਰਸ਼ਨ। ਵੀਡੀਓ ਨਾਲ ਬਣੇ ਰਹੋ। ਸਰੋਵਰ ਸਾਹਿਬ ਦੀ ਸਫਾਈ ਚੱਲ ਰਹੀ ਆ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਵਿੱਚ, ਕਰਾਉਂਦੇ ਹਾਂ ਦਰਸ਼ਨ। ਆਹ ਦੇ ਆਪਾਂ ਆ ਗਏ ਅੰਦਰ ਦਰਬਾਰ ਸਾਹਿਬ ਦੇ ਵਿੱਚ।
ਮਾਸ ਲਹਿ ਗਿਆ ਜੀ ਮੇਰਾ।
ਗਰਮੀ ਵੀ ਬਹੁਤ ਸੀਗੀ, ਪੂਰੀ ਗਰਮੀ ਆ। ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਆ। ਸਾਹਮਣੇ ਆ ਗਏ ਆਪਾਂ। ਆਹ ਦੇ ਇੱਥੇ ਜਗ੍ਹਾ ਬਣੀ ਬਾਬਾ ਜੀ ਦੀ।
ਇੱਥੇ ਬੈਠ ਕੇ ਬਾਬਾ ਜੀ ਕਰਦੇ ਨੇ।
ਅੱਗੇ ਲਿਖਿਆ ਵੀ ਹੋਇਆ ਵਾ। ਇੱਥੇ ਪ੍ਰਚਾਰ ਕਰਦੇ ਸੀਗੇ ਬੈਠ ਕੇ ਈਸ਼ਰ ਸਿੰਘ ਜੀ। ਆਹ ਬਾਬਾ ਨੰਦ ਸਿੰਘ ਜੀ ਦੀ ਜਗ੍ਹਾ ਵਾ। ਤੇ ਸਾਹਮਣੇ ਕਰੋ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਆਨੰਦ ਆ, ਬਹੁਤ ਜ਼ਿਆਦਾ ਸਕੂਨ ਆ, ਸ਼ਾਂਤੀ ਪਈ ਹੈ ਇੱਥੇ। ਬਹੁਤ ਦੁਨੀਆ ਆਉਂਦੀ ਇੱਥੇ ਦੂਰੋਂ ਦੂਰੋਂ ਮੱਥਾ ਟੇਕਣ।
ਆ ਇੱਧਰ, ਇੱਧਰ ਆ ਮੰਚ।
ਬਹੁਤ ਪੁੱਜੇ ਸੰਤ ਹੋਏ ਨੇ ਬਾਬਾ ਨੰਦ ਸਿੰਘ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਇੱਧਰ ਵੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਜਿੱਥੇ ਬਹਿ ਕੇ ਬਾਬਾ ਜੀ ਤਪ ਕਰਦੇ ਸੀਗੇ। ਤੇ ਸ਼ੇਰ ਬਣਾਏ ਨੇ ਬਹੁਤ ਸੋਹਣੇ ਆਲੇ ਦੁਆਲੇ। ਆਹ ਦੇਖੋ ਮਹਾਰਾਜ।